ਚਾਰ ਸਤੰਬਰ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਸਰ ਦੇ ਪਿੰਡ ਇੱਬਣ ਕਲਾਂ ਵਿਖੇ ਕੋਲਡ ਸਟੋਰ ਵਿੱਚ ਹੋਈ ਲੁੱਟ ਦੀ ਵਾਰਦਾਤ ਵਿੱਚ ਸ਼ਾਮਿਲ ਚਾਰ ਦੋਸ਼ੀਆਂ ਨੂੰ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਬੂ ਕਰ ਉਹਨਾਂ ਪਾਸੋਂ ਬਰਾਮਦ ਕੀਤੇ ਗਏ ਸਮਾਨ ਤੇ ਅੰਮ੍ਰਿਤਸਰ ਦੇ ਮਜੀਠ ਮੰਡੀ ਵਿਖੇ Federation of Karyana and Dry Fruit Commercial Association ਦੇ ਪ੍ਰਧਾਨ ਅਨਿਲ ਮਹਿਰਾ ਦੀ ਅਗਵਾਈ ਹੇਠ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਕਿਹਾ ਕਿ ਉਹਨਾਂ ਵੱਲੋਂ ਵਪਾਰੀਆਂ ਦੇ ਹੋਏ ਨੁਕਸਾਨ ਬਾਰੇ ਲਗਾਤਾਰ ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਬਣਾ ਕੇ ਰੱਖਿਆ ਗਿਆ ਅਤੇ ਇਸ ਮਾਮਲੇ ਨੂੰ ਛੇਤੀ ਸੁਲਝਾਉਣ ਬਾਰੇ ਕੀਤੇ ਗਏ ਯਤਨਾਂ ਸਦਕਾ ਅੱਜ ਇਹ ਦੋਸ਼ੀ ਕਾਬੂ ਆਏ ਹਨ ਅਤੇ ਸਾਰਾ ਮਾਲ ਬਰਾਮਦ ਹੋ ਗਿਆ ਹੈ। ਉਹਨਾਂ ਕਿਹਾ ਕਿ ਵਪਾਰੀਆਂ ਦੀਆਂ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਅਤੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਪੰਜਾਬ ਸਰਕਾਰ ਵਚਨਬੱਧ ਹੈ ਅਤੇ ਇਹਨਾਂ ਬਾਜ਼ਾਰਾਂ ਅਤੇ ਹੋਰ ਵਪਾਰਕ ਅਦਾਰਿਆਂ ਕੋਲ ਪੁਲਿਸ ਦੀ ਗਸ਼ਤ ਵਧਾਈ ਗਈ ਹੈ। ਇਸ ਮੌਕੇ ਐਸਐਸਪੀ ਚਰਨਜੀਤ ਸਿੰਘ ਨੇ ਕਿਹਾ ਕਿ ਇਸ ਘਟਨਾ ਨਾਲ ਵਪਾਰੀਆਂ ਵਿੱਚ ਪੈਦਾ ਹੋਏ ਦਹਿਸ਼ਤ ਦੇ ਮਾਹੌਲ ਕਾਰਨ ਜੋ ਸਥਿਤੀ ਬਣੀ ਹੋਈ ਸੀ, ਉਸ ਨੂੰ ਦੇਖਦਿਆਂ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਇਸ ਕੇਸ ਨੂੰ ਬਹੁਤ ਜਲਦੀ ਟਰੇਸ ਕਰ ਲਿਆ ਗਿਆ ਹੈ ਅਤੇ ਇਸ ਵਾਰਦਾਤ ਵਿੱਚ ਸ਼ਾਮਿਲ ਬਾਕੀ ਦੋਸ਼ੀਆਂ ਨੂੰ ਵੀ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ। ਇਸ ਦੌਰਾਨ ਪ੍ਰਧਾਨ ਅਨਿਲ ਮਹਿਰਾ ਨੇ ਜਿੱਥੇ ਵਿਧਾਇਕ ਡਾਕਟਰ ਅਜੇ ਗੁਪਤਾ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਐਸਐਸਪੀ ਦਿਹਾਤੀ ਅਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਧੰਨਵਾਦ ਕਰਦਿਆਂ ਕਿਹਾ ਕਿ ਵਪਾਰੀ ਵਰਗ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ, ਜੋ ਕਿ ਬਹੁਤ ਛੇਤੀ ਕਾਰਵਾਈ ਕਰਦਿਆਂ ਇਸ ਮਾਮਲੇ ਨੂੰ ਸੁਲਝਾ ਕੇ ਲੁੱਟ ਕੀਤਾ ਗਿਆ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਮੰਗ ਕੀਤੀ ਕਿ ਬਰਾਮਦ ਹੋਇਆ ਸਮਾਨ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਛੇਤੀ ਹੀ ਉਹਨਾਂ ਦੇ ਮਾਲਕਾਂ ਦੇ ਸਪੁਰਦ ਕੀਤਾ ਜਾਵੇ। ਇਸ ਮੌਕੇ ਐਸੋਸੀਏਸ਼ਨ ਦੇ ਸਾਰੇ ਮੈਂਬਰ ਮੌਜੂਦ ਸਨ।
ਕਿਸੇ ਵੀ ਸ਼ਹਿਰ ਦੀ, ਸੂਬੇ ਦੀ, ਦੇਸ਼ ਦੀ ਤਰੱਕੀ ਦੇ ਵਿੱਚ ਅਹਿਮ ਰੋਲ ਹੁੰਦਾ ਵਪਾਰੀਆਂ ਦਾ। ਅਗਰ ਤੁਹਾਡਾ ਵਪਾਰੀ ਖੁਸ਼ ਹੈ ਤੇ ਤੁਸੀਂ ਖੁਸ਼ ਹੋ, ਅਗਰ ਵਪਾਰੀ ਉਦਾਸ ਹੈ ਤੇ ਇਹਦਾ ਮਤਲਬ ਸੂਬਾ ਹੀ ਉਦਾਸ ਹੈ। ਸੋ ਇਸ ਕਰਕੇ ਜਿਹੜੀ ਦੁਰਘਟਨਾ ਹੋਈ ਸੀਗੀ ਚਾਰ ਤਰੀਕ ਨੂੰ, ਮੈਨੂੰ ਮਹਿਰਾ ਸਾਹਿਬ, ਜਿਨ੍ਹਾਂ ਦਾ ਮੇਰਾ ਭਰਾਵਾਂ ਵਾਂਗਾ ਪਿਆਰ ਹੈ, ਇਹਨਾਂ ਦਾ ਮੈਨੂੰ ਕਾਲ ਆਈ। ਮੈਂ ਵਿਧਾਨ ਸਭਾ ਸੈਸ਼ਨ 'ਚ ਸੀਗਾ। ਮੈਂ ਇਮੀਡੀਏਟਲੀ ਉੱਥੋਂ ਕਾਲ ਕੀਤੀ ਹੈ ਸੀਪੀ ਸਾਹਿਬ ਨੂੰ। ਸੀਪੀ ਸਾਹਿਬ ਤੋਂ ਬਾਅਦ ਇਹਨਾਂ ਨੂੰ ਟਾਈਮ ਲੈ ਕੇ ਦਿੱਤਾ। ਉਹ ਤੋਂ ਪਤਾ ਲੱਗਾ ਕਿ ਨਹੀਂ, ਇਹ ਜਿਹੜਾ ਰੂਰਲ ਏਰੀਆ ਜਿਹੜਾ ਐਸਐਸਪੀ ਦੇ ਡੋਮੇਨ 'ਚ ਆਉਂਦਾ। ਤੇ ਅਸੀਂ ਇਮੀਡੀਏਟਲੀ ਫਿਰ ਉਹਨਾਂ ਨੂੰ ਕਾਲ ਕੀਤੀ। ਅਗਲੇ ਦਿਨ ਆ ਕੇ ਮੈਂ ਵਪਾਰੀਆਂ ਨੂੰ ਮਿਲਿਆ ਵੀ, ਜਿਹੜੇ ਵਿਚਾਰੇ ਬੜੇ ਡੀਮੋਰਲਾਈਜ਼ ਸੀਗੇ। ਆ ਕੇ ਮੈਂ ਇਹਨਾਂ ਨੂੰ ਬੜਾ ਆਸ਼ਵਾਸਨ ਦਿੱਤਾ, ਕਿਉਂਕਿ ਮੈਂ ਮੈਨੂੰ ਸੀਐਮ ਸਾਹਿਬ ਨੇ ਇੱਥੇ ਭੇਜਿਆ ਸੀ। ਉਹ ਕਹਿੰਦੇ, ਜਾਓ, ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਆਓ ਔਰ ਮੇਰੇ ਵੱਲੋਂ ਇਹ ਵਿਸ਼ਵਾਸ ਦਵਾ ਕੇ ਆਓ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਜੋ ਵੀ ਇਨਸੀਡੈਂਟ ਹੋਇਆ ਹੈ, ਜੋ ਵੀ ਡਕੈਤੀ ਹੋਈ ਹੈ, ਇਹਦਾ ਹੱਲ ਕੱਢਿਆ ਜਾਏਗਾ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਥੋੜ੍ਹੇ ਟਾਈਮ ਦੇ ਵਿੱਚ ਹੀ ਬੰਦੇ ਵੀ ਪਕੜੇ ਗਏ ਔਰ ਉਹਦੇ ਨਾਲ ਨਾਲ ਮਾਲ ਵੀ ਜਿਹੜਾ ਉਹ ਵੀ ਰਿਕਵਰੀ ਹੋ ਗਈ। ਹੁਣ ਮੈਂ ਅ, ਜਿਹੜਾ ਐਸਐਸਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਜਿਹੜਾ ਮਾਲ ਦੀ ਸਪੁਰਦਾਰੀ ਹੈ, ਉਹ ਉਹਦੇ ਲਈ ਜਿਹੜੇ ਆਸਾਨ ਤਰੀਕੇ ਨੇ, ਉਹਨਾਂ ਤਰੀਕਿਆਂ ਦੇ ਨਾਲ ਇਹਨਾਂ ਨੂੰ ਸਪੁਰਦਾਰੀ ਹੋ ਜਾਣ। ਜਿਹੜੀ ਰੌਣਕ ਇਹਨਾਂ ਦੇ ਚਿਹਰਿਆਂ 'ਚ ਅੱਜ ਮੈਂ ਦੇਖ ਰਿਹਾ ਆਈ ਹੈ, ਉਹ ਅਸੀਂ ਫੈਸਿਲਿਟੇਟ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਜਿਹੜੇ ਵਪਾਰੀ ਆ ਉਹ ਹੋਰ ਖੁਸ਼ ਹੋਏਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਵਿਸ਼ਵਾਸ ਦਿਵਾਉਨਾ ਕਿ ਸਾਡੇ ਸੀਐਮ ਸਾਹਿਬ ਔਰ ਉਹਨਾਂ ਦੀ ਪੂਰੀ ਸਰਕਾਰ, ਇੱਕ ਇੱਕ ਐਮਐਲਏ ਜਿਹੜਾ ਵਪਾਰੀਆਂ ਦੇ ਨਾਲ ਖੜਾ ਹੈ, ਇਹਨਾਂ ਦੀ ਜਾਨ ਦੀ, ਇਹਨਾਂ ਦੇ ਮਾਲ ਦੀ ਜਿਹੜੀ ਰਾਖੀ ਹੈ, ਉਹਦੇ ਜ਼ਿੰਮੇਵਾਰ ਮਾਨ ਸਰਕਾਰ।
ਦੇਖੋ ਜੀ, ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਬੜੀ ਕਮਿਟਡ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਸੋਲਵ ਕੀਤਾ ਜਾਏ। ਇਸੇ ਦੇ ਤਹਿਤ ਹੀ ਜਿਵੇਂ ਇਹ ਲੁੱਟ ਹੋਈ ਸੀ, ਪੁਲਿਸ ਵੱਲੋਂ ਅ, ਜਿਹੜੇ ਹੈ ਵੱਖੋ ਵੱਖਰੀ ਟੀਮਾਂ ਨੇ ਜੋ ਕੰਮ ਕੀਤਾ ਹੈ, ਉਹ ਸ਼ਲਾਘਾਯੋਗ ਹੈ। ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ। ਉਸੇ ਮਿਹਨਤ ਦੇ ਨ- ਨਤੀਜੇ ਸਦਕਾ ਜਿਹੜਾ ਇਹ ਕੇਸ ਟਰੇਸ ਹੋਇਆ, ਜਿਹੜੇ ਪ੍ਰੋਪਰ ਰਿਕਵਰੀ ਹੋਈ ਹੈ ਤੇ ਬੰਦੇ ਫੜੇ ਗਏ ਨੇ। ਕੁਝ ਬੰਦੇ ਜਿਹੜੇ ਅ- ਜਿਹਦੇ ਵਿੱਚ ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਕਿ ਤੇਰਾਂ ਬੰਦੇ ਆਇਡੈਂਟੀਫਾਈ ਹੋਏ ਨੇ, ਕੁਝ ਹੋਰ ਬੰਦੇ ਵੀ ਜਿਹੜੇ ਹੈਗੇ ਆ ਫਰਦਰ ਇਨਵੈਸਟੀਗੇਸ਼ਨ 'ਚ ਉਹ ਆਇਡੈਂਟੀਫਾਈ ਹੋਏ ਨੇ। ਇਹ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ। ਇਹਨਾਂ ਦੀ ਅਰੈਸਟ ਸੂਨਰ ਜਿਹੜੀ ਹੈ ਇਹਨਾਂ ਨੂੰ ਕਰ ਲਈ ਜਾਏਗੀ। ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ। ਬਾਕੀ ਜਿਹੜਾ ਹੈ ਕੇਸ ਟਰੇਸ ਹੋ ਚੁੱਕਿਆ ਹੈ, ਸਾਰੀ ਰਿਕਵਰੀ ਹੋ ਚੁੱਕੀ ਹੈ ਤੇ ਜਿਵੇਂ ਕਿ ਅ, ਜਿਹੜੇ ਹੈਗੇ ਮਾਲਕ ਜਿਹੜੇ ਨੇ ਕੋਲਡ ਸਟੋਰ ਦੇ, ਉਹਨਾਂ ਵੱਲੋਂ ਵੀ ਜਿਹੜੀ ਹੈਗੀ ਹੈ ਇੱਕ ਸਹਿਮਤੀ ਤੇ ਇੱਕ ਜਿਹੜੀ ਹੈ ਪੁਲਿਸ ਦੇ ਕੰਮ ਦੀ ਸਰਾਹਨਾ ਕੀਤੀ ਗਈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਉਹਨਾਂ ਨੇ ਪੁਲਿਸ ਦਾ ਕਾਫੀ ਜਿਹੜਾ ਹੈ ਮਨੋਬਲ ਉੱਚਾ ਕਰਨ ਵਾਲੀ ਗੱਲਾਂ ਕਹੀਆਂ ਨੇ ਤੇ ਧੰਨਵਾਦ ਬਹੁਤ। ਇਹ ਲੀਗਲ ਪ੍ਰੋਸੈਸ ਹੈ। ਅਸੀਂ ਜਿੰਨਾ ਪੁਲਿਸ ਵੱਲੋਂ ਕੋਈ ਮਾ ਅ, ਕੋਈ ਫਾਈਲ ਵਰਕ ਜਾਂ ਜੋ ਵੀ ਕੋਈ ਰਿਕਾਰਡ ਪੇਸ਼ ਕਰਨਾ ਹੈ, ਉਹ ਸਾਡੇ ਵੱਲੋਂ ਐਜ਼ ਸੂਨ ਐਜ਼ ਪੋਸੀਬਲ ਹੈ ਉਹ ਕਰਵਾਇਆ ਜਾਏਗਾ। ਈਵਨ ਸਾਨੂੰ ਵੀ ਆਈਡੀਆ ਹੈ ਕਿ ਇਹ ਪੈਰੀਸ਼ੇਬਲ ਆਈਟਮਸ ਨੇ ਤੇ ਜਦੋਂ ਅਸੀਂ ਰਿਕਵਰੀ ਕਰ ਲਈ ਹੈ ਤੇ ਇਹ ਜੋ ਮਾਲਕਾਂ ਦਾ ਜੋ ਸਮਾਨ ਹੈ ਉਹਨਾਂ ਕੋਲ ਪੁੱਜਦਾ ਹੋਣਾ ਚਾਹੀਦਾ। ਲੀਗਲੀ ਜੋ ਇਹਦੇ ਕਾਰਵਾਈ ਹੈ, ਉਹਨੂੰ ਅਸੀਂ ਐਕਸਪੀਡਾਈਟ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਅੱਜ ਤੋਂ ਠੀਕ ਛੇ ਦਿਨ ਪਹਿਲੇ ਆਪਾਂ ਇੱਕ ਵਾਰੀ ਮਿਲੇ ਸੀ ਦੁਬਾਰਾ ਸਾਰੇ ਭਰਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਕਿ ਆਪਾਂ ਇਸ ਕੰਮ ਦੇ ਵਿੱਚ ਪ੍ਰੈਸ ਵਾਲੇ ਮੇਰੇ ਭਰਾ ਵੀ ਨਾਲ ਹੋਣਗੇ, ਸਾਡੇ ਵਪਾਰੀ ਵੀ, ਪੁਲਿਸ ਪ੍ਰਸ਼ਾਸਨ ਵੀ ਔਰ ਪੋਲੀਟੀਕਲ ਪਾਰਟੀਆਂ ਵੀ, ਔਰ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਰਿਕਵਰੀ ਦਿਆਂਗੇ, ਰਿਕਵਰੀ ਕਰਾਂਗੇ, ਕਰਵਾਵਾਂਗੇ। ਇਹ ਸਭ ਕੁਛ ਉਸ ਈਸ਼ਵਰ ਦੀ ਕਿਰਪਾ ਦੇ ਨਾਲ ਸਾਡਾ ਸੋਚਣ ਤੋਂ ਵੀ ਜਲਦੀ ਰਿਕਵਰੀ ਹੋਈ ਹੈ। ਇਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਇੱਕ ਵਧਾਈ ਦਾ ਪਾਤਰ ਹੈ, ਜਿਹਨਾਂ ਦੀ ਟੀਮਾਂ ਰਾਤ ਦਿਨ ਲੱਗੀਆਂ ਨਹੀਂ ਹੈ। ਉਹਦਾ ਰਿਜ਼ਲਟ ਸਾਹਮਣੇ ਆਇਆ ਕਿ ਅਸੀਂ ਬਹੁਤ ਜਲਦੀ ਉਸ ਜਗ੍ਹਾ 'ਤੇ ਪਹੁੰਚ ਗਏ ਹਾਂ, ਜਿਸ ਜਗ੍ਹਾ 'ਤੇ ਥੋੜ੍ਹਾ ਟਾਈਮ ਲੱਗ ਸਕਦਾ ਸੀ, ਲੇਕਿਨ ਬਹੁਤ ਫਾਸਟ ਟਰੈਕ 'ਤੇ ਇਸ ਤੋਂ ਜਲਦੀ ਹੋ ਵੀ ਨਹੀਂ ਸੀ ਸਕਦਾ ਜਿੰਨੀ ਜਲਦੀ ਪਰਮਾਤਮਾ ਨੇ ਸਾਡਾ ਸੁਣ ਲਈ। ਔਰ ਮੈਂ ਇਹਦੇ ਵਾਸਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਸਾਰੀਆਂ ਐਸੋਸੀਏਸ਼ਨਾਂ ਨੂੰ ਜਿਹੜੀ ਮੇਰੇ ਨਾਲ ਜੁੜੀਆਂ, ਟ੍ਰੇਡ ਐਸੋਸੀਏਸ਼ਨ, ਜਿਹੜੇ ਮੇਰੇ ਮੈਂਬਰ ਹੈ ਐਸੋਸੀਏਸ਼ਨ ਦੇ, ਜਿਹੜੇ ਕਿ ਹਮੇਸ਼ਾ ਮੇਰੇ ਨਾਲ ਰਹਿੰਦੇ ਆ, ਮੈਂ ਕਦੀ ਵੀ ਇਹਨਾਂ ਨੂੰ ਆਪਣੇ ਤੋਂ ਪਰੇ ਨਹੀਂ ਸਮਝਿਆ। ਮੇਰੇ ਜਿੰਨੇ ਵੀ ਆਫਿਸ ਬੇਅਰਰ ਹੈ, ਪ੍ਰੈਜ਼ੀਡੈਂਟ ਹੈ, ਸੈਕਟਰੀ ਹੈ ਜਾਂ ਜੋ ਵੀ ਕੈਸ਼ੀਅਰ ਹੈ, ਜੋ ਵੀ ਸਾਡੇ ਹੈ, ਜਿੰਨੇ ਵੀ ਸਾਡੀ ਬਣੀ ਹੈ ਸੰਸਥਾ, ਉਹ ਸਾਰੀ ਮੇਰੇ ਨਾਲ ਹੈ। ਜਿਸ ਵਕਤ ਵੀ ਮੈਂ ਜੋ ਵੀ ਕੰਮ ਕਰਨਾ, ਸਾਰੇ ਮੇਰੇ ਨਾਲ ਜੁੜ ਜਾਂਦੇ ਆ। ਉਹਦਾ ਰਿਜ਼ਲਟ ਇਹ ਹੈ ਕਿ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ ਅਤੇ ਉਹਦਾ ਰਿਜ਼ਲਟ ਇਹ ਹੈਗਾ ਕਿ ਅਸੀਂ ਆਪਾਂ ਨਤੀਜੇ 'ਤੇ ਪਹੁੰਚ ਜਾਂਦੇ ਹਾਂ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ।
ਅੱਜ ਕੀ ਕੀਤਾ ਗਿਆ ਇੱਥੇ?
ਅੱਜ ਸਰ ਜੀ ਇਸ ਤਰ੍ਹਾਂ ਕਿ ਅੱਜ ਤੋਂ ਠੀਕ ਛੇ ਦਿਨ ਪਹਿਲੇ ਐਸਐਸਪੀ ਸਾਹਿਬ ਵੀ ਮੇਰੇ ਕੋਲ ਆਏ ਸੀ, ਅਜੇ ਗੁਪਤਾ ਜੀ ਵੀ ਆਏ ਸੀ। ਉਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਸੀ, ਇਨਸਾਨੀ ਫਰਜ਼ ਸੀ, ਵਪਾਰਿਕ ਫਰਜ਼ ਸੀ ਔਰ ਅਸੀਂ ਸਾਰੇ ਜਣੇ ਖੁਸ਼ ਸੀ ਕਿ ਆਉਣਗੇ। ਉਹਨਾਂ ਨੂੰ ਸਨਮਾਨਿਤ ਕੀਤਾ ਆਪਾਂ ਨੇ, ਉਹਨਾਂ ਦਾ thanks ਕੀਤਾ ਕਿ ਤੁਸੀਂ ਸਾਡਾ ਇੰਨਾ ਵੱਡਾ ਕੰਮ ਜਿਹੜਾ ਉਹ ਬੜੇ ਜਲਦੀ ਤਰੀਕੇ ਨਾਲ ਕਰਵਾ ਦਿੱਤਾ ਔਰ ਇਸੇ ਕਰਕੇ ਦੋਨਾਂ ਨੂੰ ਅਸੀਂ ਬੁਲਾਇਆ ਸੀ। ਆਪਣੇ ਆਫਿਸ 'ਚ ਬੈਠ ਕੇ ਸਾਰੇ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ।
ਨਾਲੋਂ ਮੈਂ ਉਹਨਾਂ ਦਾ ਕੋਈ ਨਾਂ ਲੈ ਕੇ ਕੁਛ ਨਹੀਂ ਕਰ ਸਕਦਾ ਇਕੱਲਿਆਂ ਦਾ। ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਪ੍ਰਧਾਨ ਸਾਹਿਬ ਨੇ, ਬਜਾਜ ਸਾਹਿਬ ਨੇ, ਅਹ ਸਾਰਿਆਂ ਨੇ, ਮੈਂ ਤਰੁਣ ਇਹਦੇ ਵਿੱਚ ਕੀ ਨਾਂ ਦਾ, ਮੁਕੇਸ਼ ਜੀ, ਸਾਰਿਆਂ ਨੇ ਪੂਰਾ ਸਾਥ ਦਿੱਤਾ।
ਇੱਧਰ ਦੇਖ ਕੇ, ਕੈਮਰੇ ਕੈਮਰਾ ਦੇਖ ਕੇ।
ਮੈਂ ਕਿਹਾ ਪੁਲਿਸ ਰਾਤ ਦਿਨ ਨਹੀਂ ਸੁੱਤੀ। ਪੁਲਿਸ ਨੇ ਮੇਰੇ ਮੈਨੂੰ ਵੇਖ ਕੇ ਮੈਨੂੰ ਵੇਖ ਕੇ ਮੇਰੀ ਤਬੀਅਤ ਨੂੰ ਵੇਖ ਕੇ ਇੰਨਾ ਕੁ ਸਾਥ ਦਿੱਤਾ ਕਿ ਮੈਂ ਬਿਆਨ ਹੀ ਨਹੀਂ ਕਰ ਸਕਦਾ ਕੁਛ ਕਿ ਬਹੁਤ ਜ਼ਿਆਦਾ ਇਹਨਾਂ ਨੇ ਮੇਰਾ ਸਾਥ ਦਿੱਤਾ ਕਿ ਸਮਝੋ ਕਿ ਇਹ ਪੁਲਿਸ ਸੁੱਤੀ ਨਹੀਂ ਅੱਠ ਦਿਨ।
ਸਰ, ਸਭ ਤੋਂ ਪਹਿਲੇ ਤਾਂ ਮੈਂ ਅਜੇ ਗੁਪਤਾ ਜੀ ਦਾ ਔਰ ਆਪਣੇ ਐਸਐਸਪੀ ਸਾਹਿਬ ਦਾ ਮਨੋਂ ਧੰਨਵਾਦੀ ਹਾਂ ਕਿ ਤੁਸੀਂ ਮੰਡੀ ਦੀ ਵਿੱਚ ਜਾਨ ਪਾ ਦਿੱਤੀ ਹੈ ਔਰ ਤੁਸੀਂ ਅ- ਆਮ ਆਦਮੀ ਪਾਰਟੀ ਨੇ ਮਾਨ ਸਾਹਿਬ ਦੇ ਥੱਲੇ ਆਪਣਾ ਫਰਜ਼ ਸਮਝਦੇ ਆ, ਆਪਣਾ ਫਰਜ਼ ਬਹੁਤ ਚੰਗੀ ਤਰ੍ਹਾਂ ਨਿਭਾਇਆ ਤੇ ਉਮੀਦ ਕਰਦਾ ਕਿ ਇਹੋ ਜਿਹੀਆਂ ਦੁੱਖ ਵਾ- ਵਾਪਰੀ ਘਟਨਾ ਮੁੜ ਕੇ ਨਾ ਸਾਡੇ ਤੇ ਆਵੇ। ਮੈਂ ਤੁਹਾਡਾ ਸਭ ਦਾ ਮਨੋਂ ਬਹੁਤ ਧੰਨਵਾਦੀ ਹਾਂ। ਇੱਕੋ ਹੀ ਸਿਰਫ ਰਿਕੁਐਸਟ ਹੈ ਕਿ ਸਾਨੂੰ ਸਕੂਟਰੀ ਤੇ ਮਾਲ ਜਲਦੀ ਤੋਂ ਜਲਦੀ ਮਿਲ ਜਾਵੇ, ਕੋਈ ਪੈਰਿਸ਼ੇਬਲ ਹੈ। ਸੈਕੰਡਲੀ, ਇੱਕ ਰਿਕੁਐਸਟ ਹੈ ਕਿ ਸਾਡਾ ਨਾਈਆਂ ਵਾਲੇ ਮੋੜ ਤੋਂ ਲੈ ਕੇ ਤੇ ਜਿਹੜਾ ਬੋੜੂ ਪੁਲ ਹੈ, ਇਹ ਬੜਾ ਸੈਂਸਿਟਿਵ ਏਰੀਆ। ਅਗਰ ਇੱਥੇ ਕੋਈ ਪੈਟਰੋਲਿੰਗ ਹੋ ਜਾਏ ਤੇ ਮੇਰਾ ਖਿਆਲ ਹੈ ਸਾਇਲੈਂਟਲੀ ਬਹੁਤ ਹੈਲਪ ਹੋ ਜਾਏਗੀ ਕਿ ਜਿਹੜੀ ਦਹਿਸ਼ਤ ਪੈ ਜਾਂਦੀ, ਚੋਰ ਉਚੱਕਾ ਕੋਈ ਨੇੜੇ ਨਹੀਂ ਆਏਗਾ ਸਾਡੇ। ਫਿਰ ਇੰਨੀ ਰਿਕੁਐਸਟ ਅਗਰ ਇਹ ਹੋ ਜਾਏ ਤੇ ਸਾਡੀ ਮੰਡੀ ਨੂੰ, ਕਿਉਂਕਿ ਸਾਰਾ ਮਾਲ ਇਸ ਰੂਟ ਤੋਂ ਆਉਂਦਾ ਹੈ।